ਜ਼ਿਲ੍ਹਾ ਨਵਾਂਸ਼ਹਿਰ ਦੇ ਬੰਗਾ ਬੱਸ ਸਟੈਂਡ ਦੇ ਸਾਹਮਣੇ ਬਾਅਦ ਦੁਪਹਿਰ ਇੱਕ ਸਕਾਰਪੀਓ ਗੱਡੀ ਵਿੱਚ ਸਵਾਰ ਪੰਜ ਵਿਅਕਤੀਆਂ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਗੋਲੀਆਂ i20 ਕਾਰ ਵਿੱਚ ਸਵਾਰ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਨੇ। ਜ਼ਖਮੀਆਂ ਦੀ ਪਹਿਚਾਣ ਸਕਾਰਪੀਓ ਸਵਾਰ ਹਰਪ੍ਰੀਤ ਸਿੰਘ ਉਰਫ ਹਨੀ, ਰਿੰਪਲ, ਸੂਜਲ, ਮਨਦੀਪ ਸਿੰਘ ਅਤੇ ਸਾਹਿਲ ਵਜੋਂ ਹੋਈ ਹੈ, ਜਿਨ੍ਹਾਂ ਨੂੰ ਤੁਰੰਤ ਹੀ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜ਼ਖਮੀਆਂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਉਕਤ ਵਾਰਦਾਤ ਬੰਗਾ ਥਾਣੇ ਤੋਂ ਮਹਿਜ਼ 100 ਮੀਟਰ ਦੀ ਦੂਰੀ ਤੇ ਹੋਈ ਹੈ। ਉਕਤ ਵਾਰਦਾਤ ਤੋਂ ਬਾਅਦ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਜਿੱਦਾਂ ਹੀ ਗੋਲੀਆਂ ਚੱਲਣ ਦੀ ਆਵਾਜ਼ ਲੋਕਾਂ ਦੇ ਕੰਨਾਂ ਵਿੱਚ ਪਈ ਤਾਂ ਲੋਕਾਂ ਵਿੱਚ ਹਫੜਾ ਤਫੜੀ ਮਚ ਗਈ ਤੇ ਲੋਕ ਇੱਧਰ ਉੱਧਰ ਭੱਜਣੇ ਸ਼ੁਰੂ ਹੋ ਗਏ। ਉਹਨਾਂ ਦੱਸਿਆ ਕਿ ਕਰੀਬ 35 ਤੋਂ 40 ਦੇ ਕਰੀਬ ਫਾਇਰ ਹੋਏ ਹਨ।
ਜੀ, ਕੀ ਜਿਹੜੀ ਵਾਰਦਾਤ ਹੋਈ ਆ?
ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਦੇ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਇੱਥੇ ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਬਾਹਰ ਦੇਖਿਆ ਵੀ ਕੁਝ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ, ਗੱਡੀਆਂ ਫਸ ਗਈਆਂ। ਗੱਡੀ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਆਈਆਂ ਕਿੱਧਰੋਂ ਗੱਡੀਆਂ?
ਆਈਆਂ ਬੱਸ ਸਟੈਂਡ ਵੱਲੋਂ ਜੀ।
ਬੱਸ ਸਟੈਂਡ ਵੱਲੋਂ ਆਈਆਂ। ਕੋਈ ਇਹ ਵੀ ਪਤਾ ਲੱਗਾ ਕਿ ਪਿੱਛੋਂ ਗੋਲੀ ਚੱਲਦੀ ਆਈ ਹੈ?
ਹਾਂਜੀ, ਨਹੀਂ, ਪਿੱਛੇ ਦਾ ਪਤਾ ਨਹੀਂ ਜੀ ਕੁਛ, ਇੱਥੇ ਦੁਕਾਨ ਦੇ ਮੂਹਰੇ ਜ਼ਰੂਰ ਇੱਥੇ ਚੱਲੀ ਆ।
ਕਿੰਨੇ ਬੰਦੇ ਸੀ ਗੱਡੀਆਂ 'ਚ?
ਏਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ, ਇੱਕ ਗੱਡੀ ਦਾ ਫੁੱਲੇ ਹੀ ਸੀਗੀਆਂ ਮਤਲਬ।
ਅੱਛਾ ਜੀ, ਕਿੰਨੇ ਫਾਇਰ ਹੋਏ ਤੁਹਾਡੇ?
ਹਾਂਜੀ, ਫਾਇਰ ਤਾਂ ਜੀ ਗਿਣਤੀ ਨਹੀਂ ਹੋਈ ਹੋਣੇ 35-40 ਦਾ, ਸ਼ਾਇਦ ਵੱਧ ਵੀ ਹੋ ਸਕਦੇ ਆ, ਕਿਉਂਕਿ ਲਗਾਤਾਰ ਹੀ ਚੱਲੀ ਗਈਆਂ।
ਅੱਛਾ ਜੀ। ਅੱਛਾ। ਤੇ ਜ਼ਖਮੀ ਕਿੰਨੇ ਹੋਏ?
ਇੱਕ ਤੇ ਇੱਕ ਨੂੰ ਤਾਂ ਹਸਪੀਟਲ ਲੈ ਗਏ ਜੀ ਪੁਲਿਸ, ਐਂਬੂਲੈਂਸ ਆਈ ਪੁਲਿਸ ਦੀ।
ਅੱਛਾ ਜੀ।
ਪਹਿਲਾਂ ਕਾਫੀ ਦੇਰ ਤਾਂ ਚਲੋ ਪਬਲਿਕ ਵੀ ਡਰ ਜਾਂਦੀ ਇੱਧਰ ਦੇ ਮਾਹੌਲ ਦੇ ਵਿੱਚ, ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ। ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਹਾ ਸੀ। ਫਿਰ ਇੱਕ ਪੁਲਿਸ ਮੁਲਾਜ਼ਮ ਆਇਆ, ਉਹਨੂੰ ਬਾਜ ਮਾਰੀ, ਫੇਕ ਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ। ਥੋੜ੍ਹੇ ਜਿਹੇ ਸਾਹ ਹੈਗੇ ਸੀ ਉਹਦੇ ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ।
ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਜ਼ਿਲ੍ਹਾ ਨਵਾਂਸ਼ਹਿਰ ਦੀ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉਨ੍ਹਾਂ ਸਾਫ਼ ਕੀਤਾ ਕਿ ਇਹ ਕੋਈ ਗੈਂਗਵਾਰ ਨਹੀਂ ਬਲਕਿ ਆਪਸੀ ਰੰਜਿਸ਼ ਹੈ। ਉਨ੍ਹਾਂ ਦੱਸਿਆ ਕਿ ਇਸ ਗੋਲੀਬਾਰੀ ਦੌਰਾਨ ਇੱਕ ਵਿਅਕਤੀ ਦੀ ਗੋਲੀਆਂ ਲੱਗਣ ਨਾਲ ਮੌਤ ਵੀ ਹੋਈ ਹੈ। ਫਿਲਹਾਲ ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਵਿੱਚੋਂ ਦੋ ਦੀ ਪਹਿਚਾਣ ਕਰ ਲਈ ਹੈ, ਜਦਕਿ ਬਾਕੀ ਦੋਸ਼ੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ।
ਬੰਗਾ ਤੋਂ ਨਵਰੰਗ ਚੈਨਲ ਲਈ ਹਰਮਨ ਮਹੇ ਦੀ ਵਿਸ਼ੇਸ਼ ਰਿਪੋਰਟ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ FIR register ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਜਿਹਨਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੇ ਹੀ ਰਹਿਣ ਵਾਲੇ ਹੈਗੇ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ, ਬਟ ਇੰਨਾ ਹੈਗਾ ਕਿ ਜਿਹੜੇ ਇੰਜਰਡ ਹੋਏ ਆ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸਦਾ।